ਪੰਜ ਦਰਜਨਾਂ ਚੌਲਾਂ ਦੀਆਂ ਲਿਖੋ।
ਪੰਜ ਦਰ
ਪੰਜ ਦਰਜਨਾਂ?
ਹਾਂਜੀ।
ਪੰਜ ਦਰਜਨਾਂ ਚੌਲਾਂ ਦੀਆਂ?
ਹਾਂਜੀ।
ਪੰਜ ਕਿਲੋ ਹੁੰਦੇ ਆ।
ਨਹੀਂ ਨਹੀਂ, ਪੰਜ ਦਰਜਨ ਲਿਖੋ ਤੁਸੀਂ।
ਉਹ ਭਾਜੀ, ਕਿਲੋਆਂ ਦੇ ਹਿਸਾਬ ਨਾਲ ਹੁੰਦਾ ਸੌਦਾ ਲਾਲਾ ਜੀ।
ਆਹੋ।
ਨਹੀਂ ਨਹੀਂ, ਮੈਂ ਨਹੀਂ ਨਾ ਇਦਾਂ ਲੈਣਾ।
ਤੁਸੀਂ ਕਿੱਦਾਂ ਲੈਣਾ?
ਪੰਜ ਦਰਜਨ ਬਾਸਮਤੀ ਚੌਲ ਲਿਖੋ।
ਉਹ ਬਾਸਮਤੀ ਚੌਲ ਪੰਜ ਦਰਜਨਾਂ ਬੋਰੀਆਂ?
ਦਰਜਨ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਤੇ ਇੱਕ ਦਰਜਨ ਹੋ ਗਈ।
ਯਾਨੀ ਤੈਨੂੰ ਅਸੀਂ ਚੌਲ ਤੋਲ ਕੇ ਨਹੀਂ ਦੇਣੇ, ਤਸਬੀਹ ਕਰਕੇ ਦੇਣੇ ਆ, ਮਣਕਾ ਸੁੱਟ ਕੇ ਦੇਣੇ ਤੈਨੂੰ ਅਸੀਂ? ਇੱਥੇ ਕਿਤੇ ਲਿਖਿਆ ਵੀ ਆ ਬਾਬੇ ਦਾ ਵਾ ਕੋਈ ਇੱਥੇ ਦੁਕਾਨ ਜਿਹੜੀ ਹੈਗੀ ਆ ਵੀ ਅਸੀਂ ਤੈਨੂੰ ਗਿਣ ਗਿਣ ਕੇ? ਉਹ ਗਿਣ ਕੇ ਭਾਈ, ਕੁਝ ਚੀਜ਼ਾਂ ਤੋਲ ਕੇ ਆ, ਕੁਝ ਮਿਣ ਕੇ ਆ।
ਨਹੀਂ ਨਹੀਂ, ਤੁਸੀਂ ਇਦਾਂ ਹੀ ਦਿਓ। ਦਾਲ ਵੀ, ਦਾਲ ਇਦਾਂ ਕਰ ਦਿਓ, ਬਾਰਾਂ ਦਰਜਨ ਕਰ ਦਿਓ ਮਸਰਾਂ ਦੀ।
ਚੱਲ।
ਉਹ ਭਾਈ, ਉਹ ਤੇਰੇ ਪੈਮਾਨੇ ਠੀਕ ਆ?
ਕੀ ਹੋਇਆ?
ਉਹ ਦਰਜਨਾਂ ਵਿੱਚ ਕੌਣ ਮਸਰਾਂ ਦੀ ਦਾਲ ਦਿੰਦਾ? ਪਾਈਆ ਲੈ ਲਾ, ਡੇਢ ਪਾ ਲੈ ਲਾ, ਕਿਲੋ ਲੈ ਲਾ, ਦੋ ਕਿਲੋ ਲੈ ਲਾ।
ਨਹੀਂ ਨਹੀਂ, ਆਪਾਂ ਇਦਾਂ ਨਹੀਂ ਕਰਦੇ ਹੁੰਦੇ ਭਾਈ। ਹਿਸਾਬ ਜਿਹੜਾ ਨਾ, ਉਹ ਸਿੱਧਾ ਸਿੱਧਾ ਬੰਦੇ ਨੂੰ ਰੱਖਣਾ ਚਾਹੀਦਾ।
ਹਾਂ,
ਇਹ ਕਿਲੋਆਂ ਕਿਲੋਆਂ ਚ ਰੌਲਾ ਆ ਜਾਂਦਾ। ਨਾਲੇ ਆ ਜਿਹੜੇ ਦੁਕਾਨਾਂ ਦੁਕੂਨਾਂ ਵਾਲੇ ਹੁੰਦੇ ਨਾ, ਇਹਨਾਂ ਦੇ ਆ ਤਕੜੀਆਂ ਵੱਟਿਆਂ ਚ ਰੌਲੇ ਹੁੰਦੇ ਨੇ। ਇਹ ਦਰਜਨ ਚ ਨਾ ਲੈਂਦਾ ਭੁੱਲੇ, ਨਾ ਦਿੰਦਾ ਭੁੱਲੇ।
ਕੀ ਮਤਲਬ? ਉਹ ਭਾਈ ਮੇਰਿਆ, ਸਾਡਾ ਅਸੀਂ ਕੰਡਾ ਹਰ ਸਾਲ ਬਾਅਦ ਗਵਰਨਮੈਂਟ ਕੋਲੋਂ ਪਾਸ ਕਰਾਇਆ ਵਾ। ਹੁਣ ਤੇ ਡਿਜੀਟਲ ਕੰਡੇ ਆ ਗਏ ਆ।
ਹਾਂਜੀ, ਹਾਂਜੀ।
ਸਕੇਲ ਜਿਹੜੇ ਨੰਬਰਾਂ ਵਾਲੇ ਕੰਡੇ ਨੇ।
ਚਲੋ ਫੇਰ ਵੀ ਤੁਸੀਂ ਲਿਖੋ ਬ- ਪੰਜ- ਪੰਜ ਦਰਜਨ ਲਿਖੋ ਦਾਲ।
ਆ, ਲਿਖਾਓ ਜੀ।
ਉਹ ਭਾਜੀ, ਦਰਜਨਾਂ ਨਾਲ ਨਹੀਂ ਹੁੰਦਾ ਲਾਲਾ ਜੀ। ਇਹ ਤੁਸੀਂ ਕਿੰਨੂੰ ਲੈਣ ਡਏ ਜੇ?
ਉਹ ਦਰਜਨ ਕੌਣ ਹੁੰਦਾ ਯਾਰ ਇਹਦੇ ਵਿੱਚ? ਤੁਸੀਂ ਦੇਗਾਂ ਪਕਾਉਣੀਆਂ?
ਹਾਂਜੀ ਹਾਂਜੀ, ਦੇਗਾਂ।
ਇੱਕ ਦੇਗ ਦਸ ਕਿਲੋ ਦੀ ਹੁੰਦੀ ਜਾਂ ਬਾਰਾਂ ਕਿਲੋ ਦੀ ਹੁੰਦੀ, ਤੇ ਅਸੀਂ ਉਹਦੇ ਹਿਸਾਬ ਨਾਲ ਤੈਨੂੰ ਦੇ ਦਿੰਨੇ ਆ।
ਚਲੋ ਇਦਾਂ ਕਰ ਲੈਂਦੇ ਆ, ਤੁਸੀਂ ਇਦਾਂ ਕਰੋ, ਛੇ ਦਰਜਨ ਕਰ ਲਓ ਫਿਰ ਦਾਲ।
ਚੱਲ।
ਇਹ ਕਿਹੜੀ ਦਾਲ ਆ ਜਿਹੜੀ ਛੇ ਦਰਜਨਾਂ ਕਬਰਾਂ ਤੇ ਪਾਉਣੀ ਆ ਤੂੰ? ਇੰਨੀ ਕੁ ਹੋਣੀ ਆ ਛੇ ਦਰਜਨ ਹੈ?
ਮੋਮਬੱਤੀਆਂ ਹੈਗੀਆਂ ਆਪਣੇ ਕੋਲ?
ਆਹੋ, ਮੋਮਬੱਤੀਆਂ ਹੈਗੀਆਂ।
ਅੱਛਾ, ਇਦਾਂ ਕਰੋ, ਚੌਦਾਂ ਚੌਦਾਂ ਫੁੱਟ ਦੀ ਮੋਮਬੱਤੀਆਂ ਕਰ ਦਿਓ ਛੇ।
ਆ ਲੈ।
ਚੌਦਾਂ ਫੁੱਟੀਆਂ?
ਚੌਦਾਂ ਫੁੱਟ।
ਕੀ ਪਿ- ਪਿੱਲਰ ਬਣਾਉਣੇ ਆ ਕੋਈ? ਉਹ ਮੋਮਬੱਤੀ ਦਾ ਘਰ ਬਣਾਉਣਾ ਤੂੰ?
ਮਤਲਬ?
ਮਤਲਬ ਕੀ, ਉਹ ਚੌਦਾਂ ਫੁੱਟੀ ਨਹੀਂ ਹੁੰਦੀ, ਛੇ ਇੰਚ ਦੀ, ਅੱਠ ਇੰਚ ਦੀ।